ਕੀ ਨਾ ਪ੍ਰਾਪਤ ਮਾਤੁਰ ਦਾ ਕੋਈ ਬੈਂਕ ਕੋਈ ਬਣਾਇਆ ਨਹੀਂ ਕੋਈ ਮੈਂ ਪਹਿਲਾਂ ਪਨੀਰ ਦੇ ਸਿੰਪਲ ਭਰੋਇਆ ਪਨੀਰ ਦਾ ਬਹੁਤ ਚੰਗਾ ਸਰਕਾਰ ਨੇ ਕੰਮ ਕੀਤਾ ਜਿਹੜਾ ਇਹਦੇ ਚ ਧਿਆਨ ਦੇਣਾ ਸ਼ੁਰੂ ਕੀਤਾ ਸਰਕਾਰ ਨੇ ਪਨੀਰ ਦੇ ਸਿੰਪਲ ਭਰਨ ਵਾਸਤੇ ਮੈਂ ਬਹੁਤ ਕੁਝ ਵੀ ਆ ਤੇ ਮੈਂ ਥੋੜਾ ਨਰਾਜ ਵੀ ਆ ਤੇ ਚਲੋ ਤੁਸੀਂ ਆਏ ਤੁਹਾਨੂੰ ਦੱਸਦੇ ਆ ਆਪਾਂ ਸਾਰਾ ਅੱਜ ਸਰ ਜੀ ਜਦੋਂ ਮੇਰਾ ਸੈਂਪਲ ਪਰਣਾ ਸ਼ੁਰੂ ਕੀਤਾ ਉਹਨਾਂ ਨੇ ਮੈਨੂੰ ਜ਼ਰੂਰੀ ਨਹੀਂ ਸਮਝਿਆ ਵੀ ਉੱਥੇ ਮਾਲਕ ਨੂੰ ਬੁਲਾਈਏ ਮੇਰੇ ਤੋਂ 30 ਕਿਲੋਮੀਟਰ ਹੀ ਸਾਰਾ ਇੱਥੋਂ 20 ਕਿਲੋਮੀਟਰ ਦੇ ਕਰੀਬ ਸੀਗੇ ਮੇਰਾ ਪਲਾਂਟ ਉੱਥੋਂ ਮੈਨੂੰ ਫੋਨ ਕਰਦੇ ਉੱਥੇ ਸੱਦ ਲੈਂਦੇ ਤੇ ਮੈਂ ਉਹਨਾਂ ਨੂੰ ਦੱਸ ਦਿੰਦਾ ਕਿਹੜੇ ਪੈਰਾਮੀਟਰ ਦੇ ਨਾਲ ਆਪਾਂ ਕਿਹੜੇ ਤਰੀਕੇ ਨਾਲ ਪਨੀਰ ਨੂੰ ਤਿਆਰ ਕਰਨੇ ਆ। ਹਾਂਜੀ ਉਹਨਾਂ ਦੀ ਗੱਲ ਸਹੀ ਆ ਜੀ ਉਹ ਦੁੱਧ 60 ਰੁਪਏ ਵੀ ਖਰੀਦਦੇ ਆ 50 ਰੁਪਏ ਦੁੱਧ ਦਾ ਰੇਟ ਆ। ਦੇਖੋ ਘਰਾਂ 'ਚ ਤੇ ਇਹੀ ਰੇਟ ਵੇਚਦਾ ਦੁੱਧ। ਭੋਲੇ-ਭਾਲੇ ਲੋਕੀ ਨੇ ਉਹਨਾਂ ਨੂੰ 60 ਰੁਪਏ ਵੀ ਮਿਲਦਾ 70 ਵੀ ਮਿਲਦਾ 60 ਵੀ ਕਿਉਂਕਿ ਹਰ ਘਰ ਦੇ ਵਿੱਚ ਮਸ਼ੀਨ ਨਹੀਂ ਹੈਗੀ ਦੁੱਧ ਚੈੱਕ ਕਰਨ ਵਾਲੀ। ਸਰ ਜਦੋਂ ਅਸੀਂ ਦੁੱਧ ਖਰੀਦਨੇ ਆ ਆਪਾਂ ਦੁੱਧ ਨੂੰ ਚੈੱਕ ਕਰਕੇ ਫੇਰ ਖਰੀਦਨੇ ਆ ਦੁੱਧ ਦੀ 2 ਫੈਂਟ ਵੀ ਆਂਦੀ ਆ ਦੁੱਧ ਦੀ 3 0 ਫੈਂਟ ਵੀ ਹੁੰਦੀ ਆ ਸਾਢੇ 3 ਵੀ 10 ਫੈਂਟ ਤੱਕ ਦੁੱਧ ਜਿਹੜੀ ਆ ਦੁੱਧ ਦੀ ਖਰੀਦ ਆਪਾਂ ਕਰਦੇ ਆ ਰਹੀ ਗੱਲ ਜਿਹੜਾ 60 ਕਿਲੋ ਦੁੱਧ ਵਾ ਉਹ 50 ਕਿਲੋ ਦੁੱਧ ਵਾ ਉਹ ਅਖਤਰੀ ਸਰਕਾਰਾਂ ਜਿੱਦੇ ਇਹੀ ਰੇਟ ਵਿਗਦਾ ਪਰ ਜਿਹੜੇ ਡੇਰੀ ਪਲਾਂਟ ਵਾਲੇ ਨੇ ਦੁੱਧ ਖਰੀਦਣਾ ਚਾਹੇ ਕਿ ਅਮੂਲ ਨੇ ਖਰੀਦਣਾ ਚਾਹੇ ਵੇਰਕੇ ਨੇ ਖਰੀਦਣਾ ਉਹਨਾਂ ਨੇ ਦੁੱਧ ਦੀ ਕੀਮਤ ਫੈਂਟ ਦੇਖ ਕੇ ਫੇਰ ਹੀ ਦੇਣੀ ਆ ਦੁੱਧ ਵਿੱਚ ਦੋ ਚੀਜ਼ਾਂ ਹੁੰਦੀਆਂ ਸਰ ਜੀ ਇੱਕ ਹੁੰਦਾ ਉਹਦੇ ਵਿੱਚ ਪਟੀਨ ਇੱਕ ਹੁੰਦਾ ਘਿਓ ਹੁਣ ਜਿਹੜਾ 70 ਫੈਂਡ ਦਾ ਦੁੱਧ ਹੈ ਉਹਦਾ ਤਾਂ ਸਰ ਪਨੀਰ ਬਣਾਣਾ ਨਹੀਂ ਕਿਸੇ ਨੇ ਉਹਦੇ ਵਿੱਚੋਂ ਆਪਾਂ ਕਰੀਮ ਕੱਢਣੀ ਆ ਫਿਰ ਆਪਣਾ ਘਿਓ ਬੰਨਣਾ ਉਹਦੇ ਵਿੱਚੋਂ ਕਰੀਮ ਸਾਰੀ ਕੱਢਣੀ ਆ ਜਾਂ ਕੱਢਣੀ ਆ ਅੱਧੀ ਉਹ ਪੈਰਾਮੀਟਰ ਦੇ ਹਿਸਾਬ ਨਾਲ ਜੋ ਆਪਾਂ ਪਨੀਰ ਦੀ ਪੈਰਾਮੀਟਰ ਰੱਖਣੀ ਆ ਅਸੀਂ ਉਹ ਤਰੀਕੇ ਨਾਲ ਆਪਾਂ ਪਨੀਰ ਬਣਾਨੇ ਆ ਪਨੀਰ ਬੰਨਦਾ ਸਰ ਜੀ ਦੋ ਤਰ੍ਹਾਂ ਦਾ ਉਹ ਮੈਂ ਤੁਹਾਨੂੰ ਜਾਗਰੂਕ ਕਰਨਾ ਕਿੱਦਾਂ ਬਹੰਦਾ ਜਿਹੜਾ ਦੁੱਧ 7 ਫੈਂਡ ਦਾ ਜਾਂ 8 ਫੈਂਡ ਦਾ ਵਾ ਸਰ ਉਹਦੀ ਕਰੀਮ ਕੱਢ ਕੇ ਉਹਦੀ 3 ਫੈਂਡ ਜਾਂ ਉਹਦੀ 2.5 ਫੈਂਡ ਦਾ ਦੁੱਧ ਕਰਕੇ 1000 ਕਿਲੋ ਜਾਂ ਜਿੰਨਾ ਵੀ ਦੁੱਧ ਆਂਦਾ پلانਟ ਦੇ ਵਿੱਚ ਜਿੱਦਾਂ ਜਿੱਦਾਂ ਕਿਸੇ ਦੀ ਸੇਲ ਪਨੀਰ ਦੀ ਜਾਂ ਦਹੀਂ ਦੀ ਜਾਂ ਕਿਦਾਂ ਦੀ ਸੇਲ ਉਹ ਤਰੀਕੇ ਨਾਲ ਆਪਾਂ ਦੁੱਧ ਮਤਲਬ ਕਿ ਪੈਰਾਮੀਟਰ ਬਣਾ ਕੇ ਉਹਨੂੰ ਫੈਂਡ ਲਗਾ ਕੇ ਉਹਦੀ ਗ੍ਰੈਵਿਟੀ ਚੈੱਕ ਕਰਕੇ ਉਹਦਾ ਫਿਰ ਆਪਾਂ ਪੈਸਚਰਾਈਜ਼ਰ ਦੇ ਨਾਲ ਦੁੱਧ ਨੂੰ ਗਰਮ ਕਰਨੇ ਆ ਉਹਦੇ ਵਿੱਚ ਜਿਹੜੇ ਬੈਕਟੀਰੀਆ ਸਾਰ ਹੁੰਦੇ ਆ ਉਹ ਖਤਮ ਹੋ ਜਾਂਦੇ ਆ ਪਨੀਰ ਦੇ ਜਿਹੜੇ ਬੈਕਟੀਰੀਆ ਨੇ ਉਹ ਸਾਰੇ ਖਤਮ ਹੋ ਜਾਂਦੇ ਆ ਦੁੱਧ ਦੇ ਤੇ ਉਹ ਆਪਾਂ ਫਿਰ ਉਹਦਾ ਪਨੀਰ ਤਿਆਰ ਕਰਨੇ ਇੱਕ ਬੰਦਾ 2.5 ਫੈਂਡ ਦਾ ਇੱਕ ਬੰਦਾ 5 ਫੈਂਡ ਦਾ ਕਿਹੜਾ ਬਣਾਉਦੇ ਨਹੀਂ ਸਰ ਦੋਨੋਂ ਸਾਨੂੰ ਬਣਾਉਣੇ ਪੈਂਦੇ ਨੇ ਜਿਹੜੇ ਰੂਪ ਲਾਏ ਵੀ ਨਕਲੀ ਪਨੀਰਾ ਤੁਹਾਨੂੰ ਕੀ ਰੋਚ ਹੈ ਸਰ ਮੇਰੇ ਤੇ ਜਿੰਨਾ ਚੱਕਰ ਰਿਪੋਰਟ ਨਹੀਂ ਆਂਦੀ ਉਹਨਾਂ ਚਿੱਤੇ ਮੈਨੂੰ ਨਕਲੀ ਕਿਹਾਂ ਦਾ ਇਹਨਾਂ ਨੂੰ ਹੱਕਦਾਰ ਨਹੀਂ ਬੰਦਾ ਪਹਿਲੋ ਦੀ ਰਿਪੋਰਟ ਦੇਖ ਲੈਣ ਤੇ ਫਿਰ ਉਹਨੂੰ ਮੇਰੇ ਤੇ ਕੋਈ ਇਲਜ਼ਾਮ ਜੇ ਕੋਈ ਕਾਰਵਾਈ ਬੰਦੀ ਮੇਰੇ ਤੇ ਕਰ ਨਹੀਂ ਦੇਣਾ ਸਰ ਦੇਖੋ ਮੈਂ ਬਰਫ਼ ਬਾਹਰੋਂ ਦੇ ਖਰੀਦਦਾ ਨਹੀਂ ਜਿਹੜਾ ਮੇਰਾ ਜਦੋਂ ਮੈਨੂੰ ਫੂਡ ਸੇਫਟੀ ਆਲਾ ਮੈਨੂੰ ਸਰਟੀਫਿਕੇਟ ਦਿੱਤਾ ਮੈਂ ਸਰ ਉਹਦੀ ਪਹਿਲੋ ਪਾਣੀ ਦੀ ਟੈਸਟਿੰਗ ਕਰਾਈ ਆਪਣੇ ਪਲਾਂਟ ਦੀ ਫਿਰ ਸਰ ਜਦੋਂ ਮੈਂ ਬਰਫ਼ ਜਮਾਨਾ ਵਾਂ ਮੈਂ ਪੈਸ਼ਚਰਾਇਜ਼ਡ ਪਾਣੀ ਨੂੰ ਕਰ ਲੈਣਾ ਪੈਸ਼ਚਰਾਇਜ਼ ਕਰਕੇ ਮੈਂ ਉਹਦੀ ਬਰਫ਼ ਜਮਾਨਾ ਤੇ ਫਿਰ ਮੈਂ ਪਨੀਰ ਨੂੰ ਲਾਨਾ ਪਟਾਈ ਤੇਨ ਫੈਨ ਦਾ ਦੁੱਧ ਜਿਹੜਾ ਖਰੀਦਨੇ ਆ ਨਾ ਅਸੀਂ ਉਹਦਾ ਉਹਦਾ ਵੀ ਪਨੀਰ ਬਣਾਉਨੇ ਆ ਸਰ ਉਹ ਚ ਕੋਈ ਪਾਪ ਨਹੀਂ ਹੈਗਾ ਜੇ ਉਹਦਾ ਕੋਈ ਪਾਪ ਆ ਤਾਂ ਅਸੀਂ ਬਾਰ-ਬਾਰ ਕਰਾਂਗੇ ਢਾਈ ਫੈਨ ਦਾ ਜੇ ਇਹ ਮੇਰੇ ਪਨੀਰ ਦੇ ਵਿੱਚੋਂ ਸਰ ਸੈਂਪਲ ਜਿਹੜਾ ਭਰਿਆ ਵਾ ਜੇ ਇਹ ਕੋ ਮੇਰੇ ਪਨੀਰ ਦੇ ਵਿੱਚੋਂ ਕੋ ਰਿਫਾਈਨ ਕੋਈ ਪੋਲਮਾਈ ਕੋਈ ਇਦਾਂ ਦੀ ਗਲਤ ਚੀਜ਼ ਨਿਕਲਦੀ ਆ ਮੈਨੂੰ ਚੌਂਚ ਖਿਲਾ ਕੇ ਸਰ ਗੋਲੀ ਮਾਰ ਦਿਓ ਮੈਨੂੰ ਕਬੂਲ ਆ ਮੈਂ ਆਪਣੇ ਬਿਆਨ ਆਪ ਦੇ ਰਿਹਾ